ਅੱਜ ਜਿਹੜੀ ਚੈਕਿੰਗ ਆ ਇਹ ਨਵੇਂ ਸਾਲ ਦੇ ਆਮਦਨ ਮੁੱਖ ਰੱਖਦੇ ਹੋਏ ਕੀਤੀ ਜਾ ਰਹੀ ਆ ਕਿਉਂਕਿ ਨਵੇਂ ਸਾਲ ਦੇ ਗਰਾਂਟ ਛੁੱਟੀਆਂ ਛੁੱਟੀਆਂ ਦਾ ਕਰਕੇ ਜਿਹੜੇ ਯਾਤਰੀਆਂ ਦੀ ਜਿਹੜੀ ਆਮਦ ਆ ਉਹ ਰੇਲਵੇ ਸਟੇਸ਼ਨ ਉੱਤੇ ਵੱਧ ਜਾਂਦੀ ਹੈ ਤੇ ਉਹਨਾਂ ਦਾ ਕਰਕੇ ਉਹਨਾਂ ਦੀ ਆਮਦ ਵਧਨ ਦੇ ਕਾਰਨ ਜਿਹੜੇ ਆ ਹੋਰ ਸ਼ਰਾਰਤੀਆਂ ਸਰਜਾ ਚੋਰੇ ਚੱਕੇ ਵਗੈਰਾ ਜਿਹੜੇ ਉਹ ਆਪਣੀ ਹਰਕਤ ਵਿੱਚ ਆ ਜਾਂਦੇ ਆ ਇਸ ਕਰਕੇ ਉਹਨਾਂ ਨੂੰ ਰੋਕਣ ਵਾਸਤੇ ਔਰ ਉਹਨਾਂ ਨੂੰ ਯਾਤਰੀਆਂ ਦੀ ਸੁਰੱਖਿਆ ਵਾਸਤੇ ਜਿਹੜੀ ਇਹ ਚੈਕਿੰਗ ਕੀਤੀ ਜਾ ਰਹੀ ਹੈ ਕੋਈ ਇਨਪੁਟ ਵੀ ਅਗੇ ਕਦੋ ਮੈਂ ਇਨਪੁਟ ਕੋਈ ਅਸੀਂ ਨਹੀਂ ਹੈਗੀ ਪਰ ਸਮੇਂ-ਸਮੇਂ ਤੇ ਇਨਪੁਟ ਸੌਂਦੇ ਰਹਿੰਦੀ ਆ ਜਦੋਂ ਕਿ ਸਪੈਸ਼ਲ ਓਕੇਸ਼ਨ ਹੁੰਦੇ ਆ ਜਿਸ ਤਰ੍ਹਾਂ ਹੁਣ ਨਵੇਂ ਸਾਲ ਦਾ ਓਕੇਸ਼ਨ ਆ ਤੇ ਇਸ ਸੰਬੰਧ ਚ ਅਲਰਟ ਜਾਰੀ ਹੁੰਦੇ ਆ ਵੀ ਕੋਈ ਗੱਤ ਇਹ ਨਹੀਂ ਆਪਦਵਤਨ ਕਰਕੇ ਕੋਈ ਸ਼ਰਾਤੀ ਅੰਸਰ ਕੋਈ ਸ਼ਰਾਤਨਾ ਕਰੇ ਜਾਂ ਕੋਈ ਰੇਲਵੇ ਮੁਸਾਫਰਾ ਨੂੰ ਕੋਈ ਨੁਕਸਾਨਾ ਪਹੁੰਚਾਵੇ ਇਸ ਕਰਕੇ ਜਿਹੜੀ ਚੈਕਿੰਗ ਜਿਹੜੀ ਅਸੀਂ ਜਾਰੀ ਰੱਖ ਰਹੇ ਹਾਂ ਜੀ ਚੈਕ ਕੀਤਾ ਗਿਆ ਪੀ ਜਿਹੜਾ ਲੋਕਲ ਕੀਤਾ ਜਾਵੇ ਚੈਕਿੰਗ ਜਿਹੜੀ ਅਸੀਂ ਯਾਤਰੀਆਂ ਦੇ ਸਮਾਨ ਦੇ ਕਰਦੇ ਜਿਹੜੇ ਸਸਪੀਸ਼ੀਅਸ ਸਾਨੂੰ ਪਰਸਨ ਦਿਖਦੇ ਆ ਉਹਨਾਂ ਤੋਂ ਅਸੀਂ ਪੁੱਛਿਸ਼ ਕਰਦੇ ਆ ਜਿਵੇਂ ਉਹਨਾਂ ਦੇ ਆਈ ਕਾਰਡ ਵਗੈਰਾ ਦੇਖ ਕੇ ਸਾਡੇ ਕੋਲ ਇੱਕ ਮੋਬਾਈਲ ਤੇ ਪਾਇ ਸੈਕਪ ਹੁੰਦੀ ਆ ਉਹਦੇ ਤਰ੍ਹਾਂ ਹੀ ਜਿਹੜੇ ਅਸੀਂ ਸਸਪੀਸ਼ੀਅਸ ਪਰਸਨ ਨੂੰ ਇਹ ਚੈਕਿੰਗ ਕਰਦੇ ਆ ਤੇ ਨਾਲ ਦੀ ਨਾਲ ਇਹ ਯਾਤਰੀਆਂ ਨੂੰ ਅਗਾਂਹ ਕਰਦੇ ਆ ਵੀ ਉਹ ਯਾਤਰਾ ਦੇ ਦੌਰਾਨ ਕੋਈ ਕਿਸੇ ਤੋਂ ਕੋਈ ਇਹੋ ਜਿਹੀ ਚੀਜ਼ ਜਿਹੜਾ ਬੰਦਾ ਉਹਨਾਂ ਨੂੰ ਨਹੀਂ ਜਾਣਦਾ ਉਹਨਾਂ ਤੋਂ ਕੋਈ ਚੀਜ਼ ਕੋਈ ਲੈ ਕੇ ਰੱਖਣ ਤਾਂ ਕਿ ਕੋਈ ਕਿਸੇ ਨੂੰ ਨੁਕਸਾਨ ਨਾ ਕਰ ਸਕੇ